ਦੋਸਤੋ, ਮੋਬਾਈਲ ਫੋਨ ਤੇ ਇਸ ਨੌਜਵਾਨ ਦੀ ਜੋ ਤੁਸੀਂ ਤਸਵੀਰ ਦੇਖ ਰਹੇ ਹੋ, ਇਹ ਨੌਜਵਾਨ ਡਿਊਟੀ ਤੇ ਗਿਆ ਪਰ ਘਰ ਵਾਪਸ ਨਹੀਂ ਪਰਤਿਆ ਹੈ। ਪਰਿਵਾਰ ਪੂਰੀ ਤਰ੍ਹਾਂ ਪਰੇਸ਼ਾਨ ਹੋ ਚੁੱਕਾ ਹੈ। ਇਸ ਨੂੰ ਲੈ ਕੇ ਕੀ ਕਿਹਾ ਪਰਿਵਾਰ ਦੇ ਮੈਂਬਰ ਨੇ, ਤੁਸੀਂ ਵੀ ਸੁਣੋ। ਵੀਡੀਓ ਨੂੰ ਕਰ ਦਿਓ ਵੱਧ ਤੋਂ ਵੱਧ ਸ਼ੇਅਰ। ਧੰਨਵਾਦ ਜੀ। ਕੀ ਨਾਮ ਆਪਣਾ ਜੀ?
ਸਰ, ਮੇਰਾ ਨਾਮ ਅਮਨਦੀਪ ਰਿੱਖੀ ਹੈ ਜੀ।
ਤੇ ਪਿੰਡ ਕਿਹੜਾ?
ਪਿੰਡ ਸਰ ਆਸਪੁਰ ਹੈ, ਤਹਿਸੀਲ ਸਰ ਮੁਕੇਰੀਆਂ ਹੈ, ਜ਼ਿਲ੍ਹਾ ਹੁਸ਼ਿਆਰਪੁਰ ਹੈ ਜੀ।
ਥਾਣਾ?
ਥਾਣਾ ਸਰ ਹਾਜੀਪੁਰ ਲੱਗਦਾ ਹੈ।
ਇਹ ਨੌਜਵਾਨ ਅਹ, ਜਿਹੜਾ ਗੁੰਮ ਹੋਇਆ ਤੁਹਾਡਾ ਭਰਾ, ਕੀ ਹੈ ਪੂਰਾ ਮਾਮਲਾ?
ਹਾਂਜੀ ਸਰ, ਇਹ ਅਹ, ਸ਼ਗਨਦੀਪ ਸਰ ਨਾਮ ਹੈ ਇਹਦਾ। ਇਹ ਉੱਨੀ ਤਰੀਕ ਦਾ ਸਰ ਘਰੋਂ ਗਿਆ ਹੋਇਆ। ਇਹ ਚਾਚੇ ਸਾਡੇ ਦਾ ਮੁੰਡਾ ਜੀ ਸਰ, ਕਜ਼ਨ ਹੈ ਸਾਡਾ। ਇਹ ਉੱਨੀ ਤਰੀਕ ਦਾ ਸਰ ਘਰੋਂ ਗਿਆ ਹੋਇਆ, ਡਿਊਟੀ ਅਠਾਰਾਂ ਤਰੀਕ ਦਾ ਘਰੋਂ ਗਿਆ, ਉੱਨੀ ਤਰੀਕ ਨੂੰ ਸਰ ਇਹਨੇ ਘਰੇ ਆਣਾ ਸੀ। ਈਵਨਿੰਗ ਨਾਈਟ ਲਾਈ ਹੈ ਅਠਾਰਾਂ ਤਰੀਕ ਦੀ ਸਰ, ਇਹਨੇ ਉੱਨੀ ਤਰੀਕ ਨੂੰ ਘਰੇ ਆਣਾ ਸੀ, ਸਵੇਰੇ ਸਰ ਪਹੁੰਚਿਆ ਨਹੀਂ।
ਇਹ ਕੀ ਕੰਮ ਕੀ ਕਰਦੇ ਸੀਗਾ ਇਹ?
ਸਰ, ਇਹ ਬਿਜਲੀ ਬੋਰਡ ਦੇ ਵਿੱਚ ਸੀਗਾ, ਪੀਐਸਪੀਐਲ ਚ।
ਠੀਕ ਹੈ ਜੀ।
ਪਾਪਾ ਦੀ ਨੌਕਰੀ ਮਿਲੀ ਸਰ ਇਹਨਾਂ ਨੂੰ ਡੈਡੀ ਦੀ, ਤੇ ਜੋਬ ਕਰਦੇ ਸਰ। ਬੜਾ ਵਧੀਆ ਸਿਸਟਮ ਚੱਲਦਾ ਸੀ, ਆਂਦੇ ਜਾਂਦੇ ਰੂਟੀਨ ਦੇ ਵਿੱਚ ਰੈਗੂਲਰ ਹੀ ਕੰਮ ਚੱਲਦਾ ਸੀ, ਬੜਾ ਵਧੀਆ। ਪਹਿਲਾਂ ਵੀ ਕਿਤੇ ਦੋ ਚਾਰ ਦਿਨ ਇਦਾਂ ਹੀ ਅੱਗੇ ਪਿੱਛੇ ਹੋਣਾ ਤੇ ਨਹੀਂ ਆਣਾ ਇਹਨਾਂ ਨੇ, ਤੇ ਚਲੋ ਇੰਨਾ ਹੁੰਦਾ ਵੀ ਆ ਜਾਂਦੇ ਹੁੰਦੇ ਸੀ। ਐਤਕੀ ਤਾਂ ਸਰ ਉੱਨੀ ਤਰੀਕ ਦੇ ਘਰੇ ਹੀ ਨਹੀਂ ਆਏ, ਅਠਾਰਾਂ ਤਰੀਕ ਨਿਕਲੇ ਆ, ਉੱਨੀ ਡਿਊਟੀ ਲਾਈ ਹੈ ਸਵੇਰ ਦੀ, ਬੱਸ ਮੁੜ ਕੇ ਨਹੀਂ ਸਰ ਘਰੇ ਆਏ।
ਲਾਸਟ ਤੁਹਾਡੀ ਇਹਨਾਂ ਕਦੋਂ ਤੁਹਾਡੇ ਨਾਲ ਗੱਲ ਹੋਈ?
ਇਹ ਅਠਾਰਾਂ ਤਰੀਕ ਸਰ ਰਾਤ ਨੂੰ ਲਾਸਟ ਗੱਲ ਹੋਈ ਸੀ ਇਹਨਾਂ ਨਾਲ।
ਉਹਨਾਂ ਤੁਹਾਡੀ ਕੀ ਗੱਲਬਾਤ ਹੋਈ ਕੁਛ?
ਨਹੀਂ, ਗੱਲਬਾਤ ਸਰ ਕੁਛ ਵੀ ਨਹੀਂ, ਨੋਰਮਲੀ ਗੱਲ ਕਰਦੇ, ਕਿੱਥੇ ਆ, ਵੀਡੀਓ ਕਾਲ ਕੀਤੀ ਆ, ਡਿਊਟੀ ਤੇ ਆ ਮੈਂ, ਠੀਕ ਆ, ਦਿਖਾਉਂਦਾ ਰਿਹਾ ਵੀ ਮੈਂ ਡਿਊਟੀ ਤੇ ਕੰਮ ਤੇ ਹੀ ਆ। ਬਸ ਇਹੀ ਸਰ ਲਾਸਟ ਗੱਲ ਹੋਈ ਆ ਰਾਤ ਨੂੰ। ਉਦੋਂ ਸਾਡੇ ਦਾਦੀ ਹੁਣਾਂ ਦਾ ਭੋਗ ਸੀਗਾ, ਅਸੀਂ ਉਹਦੇ ਵਿੱਚ ਵੀ ਥੋੜਾ ਮਸਰੂਫ ਸੀਗੇ, ਬਿਜੀ ਸੀਗੇ, ਤਾਂ ਫਿਰ ਰਾਤ ਨੂੰ ਅਸੀਂ ਕਰਦੇ ਰਹੇ, ਜਾਗਦੇ ਸੀਗੇ ਅਸੀਂ, ਉਹ ਵੀ ਡਿਊਟੀ ਤੇ ਸੀਗਾ।
ਕਿੰਨੀ ਕੁ ਉਮਰ ਹੈ ਇਹ ਮ- ਨੌਜਵਾਨ ਦੀ?
ਇਹ ਸਰ ਛੱਬੀ ਸਾਲ ਦੀ ਹੈ ਉਮਰ ਹੈ ਜੀ ਇਹਦੀ।
ਅਨਮੈਰਿਡ?
ਅਨਮੈਰਿਡ ਆ ਸਰ।
ਪੁਲਿਸ ਨੂੰ ਇਤਲਾਹ ਦਿੱਤੀ ਤੁਸੀਂ?
ਹਾਂਜੀ ਸਰ, ਪੁਲਿਸ ਨੂੰ ਇਤਲਾਹ ਦਿੱਤੀ ਹੋਈ ਹੈ, ਉਹ ਛਾਣਬੀਣ ਕਰ ਰਹੀ ਹੈ ਪੁਲਿਸ। ਸੋ ਅੱਗੇ ਬਸ ਹੁਣ ਇਹੀ ਰਿਕੁਐਸਟ ਹੈ ਵੀ ਅਹ, ਇਹ ਲੋਕਾਂ ਅੱਗੇ ਵੀ ਵੱਧ ਤੋਂ ਵੱਧ ਵੀਡੀਓ ਸ਼ੇਅਰ ਕਰੋ ਤਾਂ ਕਿ ਉਹਦੇ ਤੱਕ ਪਹੁੰਚ ਸਕੇ, ਉਹ ਜਿੱਥੇ ਵੀ ਹੈ ਦੇਖ ਕੇ ਤੇ ਆਪਣੇ ਘਰੇ ਵਾਪਸੀ ਕਰੇ, ਤੇ ਵੱਧ ਤੋਂ ਵੱਧ ਵੀਡੀਓ ਸ਼ੇਅਰ ਕਰੋ। ਸਾਰੇ ਘਰ ਦੇ ਪਰੇਸ਼ਾਨ ਹੈ, ਸਾਰੀ ਫੈਮਿਲੀ ਪਰੇਸ਼ਾਨ ਹੈ, ਚਾਚੇ ਤਾਏ ਸਾਰੇ ਪਰੇਸ਼ਾਨ ਹੈ। ਤੁਸੀਂ ਜਲਦੀ ਤੋਂ ਜਲਦੀ ਘਰੇ ਪਹੁੰਚਣ ਦੀ ਕਿਰਪਾਲਤਾ ਕਰੋ।
ਇੱਕ ਵਾਰੀ ਇਹ ਆਪਣਾ ਫੋਨ ਨੰਬਰ ਦੱਸ ਦਿਓ ਤਾਂ ਜੇ ਕਿਸੇ ਨੂੰ ਪਤਾ ਲੱਗੇ ਤੁਹਾਨੂੰ ਫੋਨ, ਆਪਣਾ ਫੋਨ ਨੰਬਰ ਬੋਲ ਦਿਓ ਜੀ।
ਸਰ, ਫੋਨ ਨੰਬਰ ਮੇਰਾ ਹੈਗਾ ਅਠਾਨਵੇਂ ਪੰਜ ਚੁਰੰਜਾ ਇਕਾਹਠ ਸੱਤ ਸਤਾਈ। ਇੱਕ ਵਾਰੀ ਤਾਂ ਮੈਂ ਦੁਬਾਰਾ ਰਿਪੀਟ ਕਰ ਦਿੰਦਾ, ਅਠਾਨਵੇਂ ਪੰਜ ਚੁਰੰਜਾ ਇਕਾਹਠ ਸੱਤ ਸਤਾਈ ਸਰ ਫੋਨ ਨੰਬਰ ਹੈ। ਜਦੋਂ ਕਿਸੇ ਨੂੰ ਕੁਝ ਵੀ ਇਹਦਾ ਮਾੜਾ ਮੋਟਾ ਪ੍ਰੂਫ ਲੱਭਦਾ ਸਰ, ਮੇਰੇ ਕਾਲ ਕੀਤੀ ਜਾਵੇ, ਕੰਟੈਕਟ ਕੀਤਾ ਜਾਵੇ, ਅਸੀਂ ਸਰ ਉਹਦੇ ਨਾਲ ਗੱਲ ਕਰਾਂਗੇ। ਇਹ ਮੇਰੇ ਭੈਣ ਭਰਾ ਜਿੰਨੇ ਵੀ ਲੋਕ ਦੇਖ ਰਹੇ ਨੇ ਵੀਡੀਓ, ਹੱਥ ਜੋੜ ਕੇ ਬੇਨਤੀ ਹੈ, ਵੀਡੀਓ ਵੱਧ ਤੋਂ ਵੱਧ ਸ਼ੇਅਰ ਕੀਤੀ ਜਾਵੇ, ਸਾਡਾ ਬੱਚਾ ਤਾਂ ਕਿ ਸਾਡੇ ਕੋਲ ਪਹੁੰਚਦਾ ਹੋਵੇ। ਧੰਨਵਾਦ ਜੀ, ਵੱਧ ਤੋਂ ਵੱਧ ਵੀਡੀਓ ਸ਼ੇਅਰ ਕੀਤੀ ਜਾਵੇ, ਮਿਹਰਬਾਨੀ, ਧੰਨਵਾਦ।